ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋਈ ਆ ਗੁਰਦੁਆਰਾ ਟਿੱਬਾ ਸਾਹਿਬ ਹੁਸ਼ਿਆਰਪੁਰ, ਸਾਧੂ ਸੰਤ ਸਮਾਜ, ਸਿੱਖ ਬੁੱਧੀਜੀਵੀ, ਜ਼ਿੰਮੇਵਾਰ ਸੱਜਣ ਇਕੱਠੇ ਹੋਏ ਹਨ, ਸਾਰਿਆਂ ਦੀ ਸਲਾਹ ਦੇ ਇਕੱਠੇ ਹੋਏ ਹਨ ਕਿ ਜੋ ਵਿਵਾਦ ਬੀਤੇ ਦਿਨਾਂ ਵਿੱਚ ਸਾਹਮਣੇ ਆਇਆ ਕਿ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਜੀ, ਉਹਨੇ ਹਾਈ ਕੋਰਟ ਦਾ ਰੁਖ ਕੀਤਾ, ਉਸ ਸੰਬੰਧ ਵਿੱਚ ਸਾਰੇ ਅਸੀਂ ਵਿਚਾਰ ਕਰਨ ਵਾਸਤੇ ਇਕੱਠੇ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਅਜਿਹਾ ਨਹੀਂ ਹੋਣਾ ਚਾਹੀਦਾ ਤੇ ਦੂਸਰੀ ਇਸ ਗੱਲ ਦੀ ਤਾਰੀਫ ਕਰਦੇ ਹਾਂ ਕਿ ਸਿੰਘ ਸਾਹਿਬ ਜੀ ਨੇ ਉਹ ਕੇਸ ਵਾਪਸ ਲੈ ਲਿਆ, ਕਿਉਂਕਿ ਇਹ ਕੌਮ ਦਾ ਅੰਦਰੂਨੀ ਮਸਲਾ ਹੈ ਸਾਡਾ, ਇਹ ਅਦਾਲਤਾਂ ਵਿੱਚ ਜਾਣ ਦੇ ਯੋਗ ਨਹੀਂ। ਜਿੰਨਾ ਚਿਰ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਰਹੇ ਆ, ਬਹੁਤ ਵਧੀਆ ਫੈਸਲੇ ਨੇ, ਬਹੁਤ ਜ਼ਿੰਮੇਵਾਰੀ ਵਾਲੇ ਫੈਸਲੇ ਕੀਤੇ ਆ ਔਰ ਬਹੁਤ ਅੱਛੇ ਸਟੈਂਡ ਲਏ ਆ ਉਹਨਾਂ ਨੇ ਕੌਮ ਦੇ ਹਿੱਤ ਵਾਸਤੇ। ਔਰ ਹੁਣ ਵੀ ਬਤੌਰ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਬਹੁਤ ਚੰਗੀਆਂ ਸੇਵਾਵਾਂ ਨਿਭਾ ਰਹੇ ਹਨ। ਕੌਮ ਨੂੰ ਉਹਨਾਂ ਤੇ ਬਹੁਤ ਆਸ ਹੈ, ਮਾਣ ਹੈ। ਔਰ ਅਸੀਂ ਇਸ ਗੱਲ ਦੇ ਵਿੱਚ ਵੀ ਆਸ ਰੱਖਦੇ ਹਾਂ, ਮਾਣ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸਿੰਘ ਸਾਹਿਬ ਜੀ ਇਸ ਤਰ੍ਹਾਂ ਕੌਮ ਨੂੰ ਆਪਣੀ ਸੇਵਾਵਾਂ ਦਿੰਦੇ ਰਹਿਣਗੇ, ਕੌਮ ਦੀ ਅਗਵਾਈ ਵੀ ਕਰਨਗੇ। ਜੋ ਵਿਵਾਦ ਹੋਇਆ ਕੋਰਟ ਵਿੱਚ ਜਾਣ ਦਾ, ਉਹਦੇ ਸੰਬੰਧੀ ਅਸੀਂ ਸਿੰਘ ਸਾਹਿਬ ਜੀ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ ਵੀ ਔਰ ਸੰਬੰਧਿਤ ਸਾਰੀਆਂ ਧਿਰਾਂ ਨੂੰ ਆਪਣੇ ਵੱਲੋਂ ਅਪੀਲ ਕਰਦੇ ਹਾਂ ਕਿ ਸਿੱਖ ਕੌਮ ਦੇ ਮਸਲੇ ਜੋ ਸਾਡੇ ਆਪਣੇ ਬਿਲਕੁਲ ਅੰਦਰੂਨੀ ਮਸਲੇ ਹਨ, ਇਹਨਾਂ ਨੂੰ ਬਿਲਕੁਲ ਕੋਰਟ ਕਚਹਿਰੀ ਦੇ ਦਰ ਤੇ ਨਾ ਪਹੁੰਚਾਇਆ ਜਾਵੇ, ਅੱਗੇ ਵਾਸਤੇ ਅਜਿਹਾ ਨਾ ਹੋਵੇ। ਜਦ ਹੁਣ ਕਿ ਆਪਾਂ ਇਸ ਸਮੇਂ ਵਿੱਚ ਇੱਕ ਕਮੇਟੀ ਵੀ ਬਣ ਚੁੱਕੀ ਹੈ ਜਥੇਦਾਰ ਸਾਹਿਬਾਨ ਦੇ ਲਾਹੁਣ ਜਾਂ ਲਾਉਣ ਬਾਰੇ, ਉਹਦੀ ਵੇਟ ਕਰ ਲੈਣੀ ਚਾਹੀਦੀ ਕਿ ਉਹ ਕਮੇਟੀ ਕੀ ਫੈਸਲਾ ਕਰਦੀ ਆ, ਅਸੀਂ ਕਿਸ ਤਰ੍ਹਾਂ ਕਿਸੇ ਸਿੰਘ ਸਾਹਿਬ ਨੂੰ ਵਿਦਾ ਕਰਨਾ ਔਰ ਕਿਸ ਤਰ੍ਹਾਂ ਕਿਸੇ ਸਿੰਘ ਸਾਹਿਬ ਨੂੰ ਲੈ ਕੇ ਆਉਣਾ ਤਾਂ ਜ਼ਿੰਮੇਵਾਰੀ ਵਾਲੇ ਅਹੁਦੇ ਤੇ, ਜਥੇਦਾਰ ਤੇ ਜਾਂ ਸਿੰਘ ਸਾਹਿਬਾਨ ਦੇ ਤੌਰ ਤੇ। ਉਸ ਕਮੇਟੀ ਦੀ ਰਿਪੋਰਟ ਆਉਣ ਤੱਕ ਆਪਾਂ ਨੂੰ ਕੋਈ ਵੀ ਹਾਲਾਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ, ਤਾਂ ਕਿਸੇ ਦੇ ਵੀ ਅਹੁਦੇ ਨੂੰ, ਕਿਸੇ ਦੇ ਵੀ ਮਾਣ ਸਨਮਾਨ ਨੂੰ ਠੇਸ ਨਾ ਲੱਗੇ। ਅਸੀਂ ਪਹਿਲਾਂ ਬਹੁਤ ਦੁਖਦਾਈ ਮਾਹੌਲ ਵਿੱਚੋਂ ਨਿਕਲ ਰਹੇ ਹਾਂ। ਕੌਮ ਬਹੁਤ ਇਸ ਵਕਤ ਇੱਕ ਮਾੜੀ ਪੋਜੀਸ਼ਨ ਵਿੱਚ ਆਪਾਂ ਕਹਿ ਸਕਦੇ ਕਿ ਇਸ ਵੇਲੇ ਸਾਡੇ ਹਾਲਾਤ ਜੋ ਹਨ, ਪ੍ਰਚਾਰ ਦੀ ਜ਼ਰੂਰਤ ਹੈ ਸਾਨੂੰ, ਧਰਮ ਪ੍ਰਚਾਰ ਦੀ ਜ਼ਰੂਰਤ ਹੈ ਸਾਨੂੰ, ਰਾਜਨੀਤਿਕ ਤੌਰ ਤੇ ਵੀ ਮਜ਼ਬੂਤ ਹੋਣ ਦੀ ਜ਼ਰੂਰਤ ਹੈ ਸਿੱਖ ਕੌਮ ਨੂੰ। ਜੇ ਅਸੀਂ ਇਸ ਤਰ੍ਹਾਂ ਆਪਣਾ ਹੀ ਭੰਬਲ ਭੂਸਾ ਪਾ ਕੇ ਬੈਠੇ ਰਹੇ ਤਾਂ ਅਸੀਂ ਕਦੇ ਮਜ਼ਬੂਤ ਨਹੀਂ ਹੋ ਸਕਾਂਗੇ। ਦੁਸ਼ਮਣ ਨੂੰ ਅਸੀਂ ਆਪਣੇ ਆਪ ਹਾਵੀ ਕਰ ਰਹੇ ਹਾਂ। ਇਸ ਕਰਕੇ ਅਸੀਂ ਅਪੀਲ ਕੀਤੀ, ਸਾਡੇ ਸਾਰਿਆਂ ਵੱਲੋਂ ਅਪੀਲ ਹੈ ਸਾਰਿਆਂ ਨੂੰ ਹੀ ਕਿ ਭਾਈ ਇਸ ਮਸਲੇ ਨੂੰ ਅੰਦਰ ਬੈਠ ਕੇ ਨਿਬੇੜੋ, ਕੌਮ ਨੂੰ ਅਸੀਂ ਹਾਸੋਹੀਣਾ ਨਾ ਬਣਾਈਏ ਕਿਤੇ ਵੀ। ਅਸੀਂ ਸਿੰਘ ਸਾਹਿਬ ਦਾ ਸਤਿਕਾਰ ਵੀ ਕਾਇਮ ਰੱਖੀਏ, ਔਰ ਬਾਕੀ ਜਥੇਦਾਰਾਂ ਦਾ ਸਤਿਕਾਰ ਵੀ ਕਾਇਮ ਰੱਖੀਏ ਔਰ ਅਹੁਦੇਦਾਰ ਜੋ ਚੁਣੇ ਹੋਏ ਅਹੁਦੇਦਾਰ ਹਨ, ਉਹਨਾਂ ਦਾ ਵੀ ਸਨਮਾਨ, ਮਾਣ, ਸਤਿਕਾਰ ਕੌਮ ਵਿੱਚ ਬਣਿਆ ਰਹੇ। ਔਰ ਅਸੀਂ ਸਾਰੇ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਜੀ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੀਆਂ ਸੇਵਾਵਾਂ ਕੌਮ ਨੂੰ ਇਸੇ ਤਰ੍ਹਾਂ ਦਿੰਦੇ ਰਹਿਣ। ਉਹਨਾਂ ਦੀ ਅਗਵਾਈ ਦੀ ਬਹੁਤ ਵਧੀਆ ਲੋੜ ਹੈ, ਬਹੁਤ ਜ਼ਿਆਦਾ ਜ਼ਰੂਰਤ ਹੈ। ਇਹੀ ਸਾਡੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਦ ਇਹ ਸਾਰੇ ਆਪਾਂ ਫੈਸਲੇ ਜਿਹੜੇ ਆਪਣੇ ਹੁੰਦੇ ਆ ਅਕਾਲ ਤਖਤ ਤੇ, ਤੇ ਉਹਨਾਂ ਨੇ ਹਾਈ ਕੋਰਟ ਦਾ ਰੁਖ ਕਿਉਂ ਕੀਤਾ?
ਇਹ ਦੁਖਦਾਈ ਵਿਸ਼ਾ ਨਹੀਂ ਹੋਣਾ ਚਾਹੀਦਾ ਸੀ ਕਿ ਇਹਦਾ ਮਤਲਬ ਹੈ ਕਿ ਸਾਡੀ ਜਿਹੜੀ ਹਾਲਾਤ ਇੰਨੇ ਨਿਘਾਰ ਆ ਚੁੱਕਾ ਕਿ ਜੇ ਇੱਕ ਹੈੱਡ ਗ੍ਰੰਥੀ ਨੂੰ ਵੀ ਕੋਰਟ ਦਾ ਰੁਖ ਕਰਨਾ ਪੈ ਜਾਵੇ, ਇਹ ਸਾਡੇ ਵਾਸਤੇ ਮਾੜੀ ਗੱਲ ਵਾ। ਨਿਘਾਰ ਇੰਨਾ ਸਾਡੀ ਰਾਜਨੀਤੀ ਵਿੱਚ, ਸਾਡੀ ਸਿਆਸਤ ਵਿੱਚ, ਧਰਮ ਦੇ ਉੱਪਰ ਇੰਨਾ, ਪ੍ਰਬੰਧਕਾਂ ਵਿੱਚ ਇੰਨਾ ਨਿਘਾਰ ਆ ਚੁੱਕਾ ਕਿ ਇੱਕ ਹੈੱਡ ਗ੍ਰੰਥੀ ਵੀ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਿਹਾ ਤੇ ਬਾਕੀ ਕੌਣ ਸੇਫ ਹੋਵੇਗਾ?
ਇੱਕ ਬਾਬਾ ਜੀ, ਜਿੱਦਾਂ ਆਪਣੇ ਸਿੱਖ ਸੰਸਥਾ ਦੇ ਵਿੱਚ ਥੋੜ੍ਹਾ ਜਿਹਾ ਪ੍ਰਚਾਰ ਦੀ ਵੀ ਕਮੀ ਹੈ। ਜਿੱਦਾਂ ਅੱਗੇ ਪਹਿਲਾਂ ਨਗਰ ਕੀਰਤਨ ਦਰਬਾਰ ਹੁੰਦੇ ਸੀ ਪਿੰਡਾਂ 'ਚ, ਉਹ ਬਹੁਤ ਜ਼ਿਆਦਾ ਘਟ ਗਏ ਆ ਹੁਣ। ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਅਸੀਂ ਇਹ ਦੇਖਦੇ ਕਿ ਸਾਡੇ ਵਿੱਚ ਗਿਰਾਵਟ ਆਈ। ਮੈਂ ਪਹਿਲਾਂ ਵੀ ਇਹ ਬੇਨਤੀ ਕੀਤੀ ਕਿ ਬਹੁਤ ਘਾਟ ਆਈ ਹੈ ਧਰਮ ਪ੍ਰਚਾਰ ਦੀ। ਸਾਨੂੰ ਇਸ ਵੇਲੇ ਸਾਡਾ ਸਭ ਤੋਂ ਵੱਡਾ ਮਸਲਾ ਜਿਹੜਾ ਹੈਗਾ, ਸਾਰੀਆਂ ਗੱਲਾਂ ਛੱਡ ਕੇ ਧਰਮ ਪ੍ਰਚਾਰ ਵਿੱਚ ਕੁੱਦਣ ਦੀ ਲੋੜ ਹੈ ਸਾਰਿਆਂ ਨੂੰ। ਹਰੇਕ ਸਿੱਖ ਨੂੰ, ਹਰੇਕ ਗੁਰੂ ਦਾ ਸਿੱਖ ਆਪਣੇ ਆਪ ਵਿੱਚ ਇੱਕ ਪ੍ਰਚਾਰਕ ਹੋਵੇ, ਆਪਣੇ ਘਰ ਤੋਂ ਪ੍ਰਚਾਰ ਸ਼ੁਰੂ ਕਰੇ, ਫਿਰ ਉਸ ਤੋਂ ਬਾਅਦ ਗੁਰਦੁਆਰੇ ਲੈਵਲ ਦਾ, ਫਿਰ ਸ਼ਹਿਰ ਲੈਵਲ ਦਾ, ਫਿਰ ਕੌਮੀ ਲੈਵਲ ਦਾ ਪ੍ਰਚਾਰ। ਅਸੀਂ ਫਿਰ ਉਹਦੀ ਇੱਕ ਲਾਮਬੰਦ ਉਹਨੂੰ ਕਰ ਸਕਾਂਗੇ, ਪ੍ਰਚਾਰ ਦਾ ਦੌਰ ਸ਼ੁਰੂ ਕਰ ਸਕਾਂਗੇ। ਸਾਨੂੰ ਸੁਚੇਤ ਹੋਣਾ ਪੈਣਾ ਸਾਰਿਆਂ ਨੂੰ, ਜ਼ਿੰਮੇਵਾਰੀ ਇੱਕ ਦੀ ਨਹੀਂ, ਸਾਡੀ ਸਾਰਿਆਂ ਦੀ, ਸਿੱਖਾਂ ਦੀ, ਸਾਰੇ ਗੁਰੂ ਦੇ ਸਿੱਖਾਂ ਦੀ ਜ਼ਿੰਮੇਵਾਰੀ ਬਣਦੀ ਕਿ ਆਪਾਂ ਪ੍ਰਚਾਰ ਕਰੀਏ, ਆਪਣੇ ਘਰ ਤੋਂ ਸ਼ੁਰੂ ਕਰੀਏ, ਆਪਣੀ ਪੀੜ੍ਹੀ ਸੰਭਾਲੀਏ। ਫਿਰ ਜਦੋਂ ਆਪਣੇ ਘਰ ਤੋਂ ਸ਼ੁਰੂ ਕਰਾਂਗੇ, ਬਾਹਰ ਵੀ ਅਸੀਂ ਆਪਣੇ ਆਪ ਕਰਦੇ ਚੱਲ ਜਾਵਾਂਗੇ।